ਅੰਮ੍ਰਿਤਸਰ ਹਲਕਾ ਮਜੀਠਾ ਦੇ ਪਿੰਡ ਬਾਬੋਵਾਲ ਦੇ ਵਿੱਚ ਇੱਕ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਸਾਹਮਣੇ ਜਿੱਥੇ 7 ਸਾਲਾਂ ਦੇ ਬੱਚੇ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਬੱਚੇ ਦੀ ਮੌਤ ਦੀ ਖਬਰ ਦੇ ਨਾਲ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਪੈਦਾ ਹੋ ਗਿਆ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬੱਚਾ ਘਰ ਤੋਂ ਕੁਝ ਦੂਰ ਇੱਕ ਕੋਠੇ ਦੇ ਉੱਤੇ ਮ੍ਰਿਤਕ ਹਾਲਤ ਦੇ ਵਿੱਚ ਮਿਲਿਆ। ਉਹਨਾਂ ਕਿਹਾ ਕਿ ਬੱਚੇ ਨੂੰ ਮਾਰਿਆ ਗਿਆ ਅਤੇ ਉਹਨਾਂ ਨੂੰ ਇਨਸਾਫ਼ ਚਾਹੀਦਾ ਹੈ। ਤੇ ਜਿਹੜੇ ਕਾਕੇ ਦੀ ਡੈਥ ਹੋਈ ਕੀ ਲੱਗਦਾ ਜੀ ਆਪਣਾ ਮੇਰਾ ਪੁੱਤਰਾ ਬਾਜੀ ਤੇ ਕੀ ਗੱਲਬਾਤ ਹੋਈ ਆ ਕੋਈ ਮਾਰ ਦਿੱਤਾ ਜੀ ਕਿਨੇ ਵੱਢ ਦਿੱਤਾ ਕੋਈ ਪਤਾ ਨਹੀਂ ਲੱਗਾ ਵੀ ਲਈ ਜੀ ਕੋਈ ਟਾਲ ਕੰਡੇ ਸਾਹਿਬ ਨੂੰ ਕਿੱਦਾਂ ਪਤਾ ਲੱਗਾ ਤੁਹਾਨੂੰ ਵੀ ਕਾਕਾ ਜਿਹੜੋ ਮੈਰੀ ਦੁਕਾਨ ਕੁਤੇ ਦੀ ਬੀਜਣ ਦੇ ਕਣਕ ਵੀ ਰਾ ਕੋਠੀ ਜਾਣੇ ਰਿਹਾ ਟਰੈਕਟਰ ਲਾ ਕੇ ਘਰ ਹੀ ਆਇਆ ਹਾਂ ਘਰ ਵੀ ਨਹੀਂ ਆਇਆ ਗਿਆ ਤੇ ਮੇਰੇ ਉੱਥੇ ਜਿਹਦੇ ਖਲੋਤਾ ਦੇ ਉਹ ਕੋਈ ਟਰੈਕਟਰ ਦੇ ਬੂਏ ਗਾੜੀ ਉੱਪਰ ਕੀ ਗੱਲ ਹੋ ਗਈ ਟਰੈਕਟਰ ਵੀ ਰਿਹਾ ਇੱਥੇ ਖਲੋਤੇ ਡੋਵੇਂ ਉੱਤੋਂ ਜੋ ਵੇਖਿਆ ਤੇ ਮੇਰੀ ਨੌ ਦੀ ਡਾਡਾ ਨਿਕਲ ਗਿਆ ਮੈਂ ਭੱਜ ਕੇ ਨਾ ਠਹਿਮ ਹੈ ਕਿ ਪੈਣ ਕੀ ਗੱਲ ਹੋਈ ਉਹਨੇ ਕੜੇ ਹੁੰਡਾ ਮਰ ਗਿਆ ਹੁੰਡਾ ਮਰ ਗਿਆ ਮਰੇ ਟ੍ਰਾਈਟ ਆ ਕੋਠੀ ਗਣੇ ਕਰਾ ਲਾ ਕੇ ਐਂ ਕਨਕ ਪੀਜਣ ਜਾਂ ਸਵੇਰ ਮਾਮਲਾ ਇਹ ਤੇ ਜਾ ਪਤਾ ਲੱਗਾ ਸਾਨੂੰ ਉਹ ਉਧਰ ਸੜਕ ਦੇ ਖੰਦ ਦੇ ਕੋਠੇ ਦੇ ਮਗਰਲੇ ਪਾਸੇ ਮਰਿਆ ਪਿਆ ਕੀ ਲੱਗਦਾ ਤੁਹਾਨੂੰ ਕੀ ਕਰਦਾ ਰਹੀ ਹੋਏਗੇ ਮਾਰਿਆ ਲੱਗਦਾ ਕਿ ਕੀ ਮੰਨ ਕਰਦੀ ਮੰਗ ਕਾ ਦੀ ਜੀ ਸਾਨੂੰ ਤੇ ਇਹ ਵੰਜ਼ਾਇਜ ਸਾਡਾ ਇਨਸਾਫ ਹੋਣਾ ਚਾਹੀਦਾ ਇਹ ਕਿੰਨੀ ਭੈਣ ਭਰਾ ਸੀ ਇਹ ਇੱਕ ਭੈਣਿਆ ਤੇ ਇੱਕ ਭਰਾ ਵੱਡੀ ਬੇਟੀ ਆ ਤੇ ਕਿੰਨੀ ਉਮਰ ਕਿੰਨੀ ਹੋਈ ਸੀ ਉਮਰ ਸੇ 5 6 7 ਸਾਲ ਸੀ 7 ਸਾਲ ਦਾ ਹੁ ਮੇਰਾ ਨਾਮ ਜੀ ਸਮਸ਼ੇਰ ਸਿੰਘ ਮੈਂ ਮੌਜੂਦਾ ਸਰਪੰਚ ਆ ਪਿੰਡ ਬਾਬੋਵਾਲ ਹਲਕਾ ਮੁੰਜੀਠਾ ਜ਼ਿਲ੍ਹਾ ਬਰਸਾਰ ਜੀ ਕੀ ਦੁਖਦਾਈ ਘਟਨਾ ਵਾਪਰੀ ਕੀ ਕਹਿਣਾ ਸਰਬੋਤਮ ਦੁੱਖ ਘਟਨਾ ਵਾਪਰੀ ਰਹੀ ਹੈ ਏਨਾ ਸਵੇਰ ਕਾ 5 ਵਜੇ ਮੈਨੂੰ ਫੋਨ ਆਇਆ ਕਿ ਇੱਕ ਬੱਚਾ ਡਿੱਗਾ ਵਾ ਜੀ ਕੀ ਨਾਮ ਆ ਬੱਚੇ ਦਾ ਨਾਮ ਏਕਮਪ੍ਰੀ ਸਿੰਘ ਪਿਤਾ ਦਾ ਨਾਮ ਉਹਦੇ ਪੁੱਤ ਪਿਤਾ ਦਾ ਨਾਮ ਹੈ ਜੀ ਤਨਵੀਰ ਸਿੰਘ ਜੀ ਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਵਾ ਬੱਚਾ ਕਰ ਲੈ ਗਿਆ ਜਦੋਂ ਜਿੱਥੇ ਬੱਚੇ ਨੂੰ ਸੱਟਾਂ ਲੱਗੀਆਂ ਸੀ ਉੱਥੇ ਜਾ ਕੇ ਦੇਖਿਆ ਤੇ ਇਟਾਂ ਰੋੜੇ ਪਈ ਕਾਫੀ ਕਾਫੀ ਖੂਨ ਨਾਲ ਲਿਬੜੇ ਤੇ ਅਸੀਂ ਉਹਦਾ ਆਈਡੀਆ ਲਾ ਲਿਆ ਵੀ ਇਹ ਕਿਸੇ ਨੇ ਮਾਰਿਆ ਵਾ ਫਿਰ ਅਸੀਂ ਉਸੇ ਵਲੇ ਪੁਲਿਸ ਨੂੰ ਫੋਨ ਕੀਤਾ ਉਹ ਮੁਲਾਜ਼ਮ ਉਸੇ ਵਲੇ ਹਾਜ਼ਰ ਹੋਏ ਆ ਆ ਗਏ ਚਾਰੇ ਉਹ ਮੌਕੇ ਤੇ ਵੇਖਣ ਦੇ ਕਾਰਵਾਈ ਕਰਨ ਦੇ ਆ ਤੇ ਬੱਚੇ ਦੀ ਉਮਰ ਕਿੰਨੀ ਹੈ ਬੱਚੇ ਦੀ ਉਮਰ ਹੈਗੀ ਜੀ 7 ਸਾਲ ਇਹ ਦੋ ਭੈਣ ਭਰਾ ਜੋ ਇੱਕ ਭੈਣ ਹੈ ਦੇਖ ਭਰਾਵਾ ਹਾਂਜੀ ਜੇ ਮੁਜ਼ਲਮ ਫੇਤੀ ਗ੍ਰਿਫਟਾਰ ਨਹੀਂ ਕਰਦੇ ਫਿਰ ਕੀ ਕਰਦੇ ਫਿਰ ਦੇਖੋ ਜੋ ਵੀ ਸਾਡੇ ਕੋ ਆਪਾਂ ਕਰਾਂਗੇ ਜੀ ਕੀ ਮੰਗ ਕੀ ਕਰਦੇ ਹੋ ਮੰਗ ਇਹ ਕਹਿੰਦੇ ਜਲਦੀ ਤੋਂ ਜਲਦੀ ਸਾਨੂੰ ਮੁਸਲਮਾਨ ਦਾ ਪਤਾ ਲੱਗੇ ਤੇ ਉਹਨਾਂ ਦੇ ਜੋ ਬੰਦੀ ਆ ਕਾਰਵਾਈ ਕੀਤੀ ਜਾਵੇ ਉਥੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਿਹਾ ਕਿ ਜਿਸ ਵਿਅਕਤੀ ਦੀ ਵੀ ਇਸ ਦੇ ਵਿੱਚ ਭੂਮਿਕਾ ਹੋਵੇਗੀ ਘਟਨਾ ਦੇ ਵਿੱਚ ਕੋਈ ਵੀ ਸ਼ਾਮਿਲ ਹੋਇਆ ਤਾਂ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅੱਜ ਆ ਕੁਝ ਸਮਾਂ ਪਹਿਲਾਂ ਸਾਨੂੰ ਇਤਲਾਹ ਮਿਲੀ ਸੀ ਇੱਕ ਇੱਕ ਕੰਪਰੀ ਸਿੰਘ ਸਾਨੂੰ ਤੁਮਬੀਰ ਸਿੰਘ ਇਹਨਾਂ ਦੀ ਉਮਰ ਛੋਟਾ ਬੱਚਾ 7 ਸਾਲਾ ਉਹਦੀ ਮੌਤ ਦੇ ਸਬੰਧ ਵਿੱਚ ਸਾਨੂੰ ਇਹ ਖਬਰ ਮਿਲੀ ਸੀ ਤੇ ਜੋ ਇਤਲਾਹ ਮਿਲ ਗਿਆ ਉਹਨਾਂ ਦੇ ਘਰ ਪਹੁੰਚੇ ਆ ਇੱਥੇ ਜੋ ਫੈਮਿਲੀ ਦੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਬੋਡੀ ਨੂੰ ਕਬਜ਼ੇ ਵਿੱਚ ਲੈ ਕੇ ਜਿਹੜੀ ਅਫਰਦਰ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਹੈ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ ਉਸ ਦਾ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਆਖਿਰ ਇਸ ਬੱਚੇ ਦਾ ਕੀ ਕਸੂਰ ਸੀ ਜਾਂ ਫਿਰ ਕਿਸ ਨੇ ਇਸ ਘਿਣਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਇਹ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਹਕੀਕਤ ਰਿਪੋਰਟ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ